ਬਿਆਸ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਭਾਰੀ ਬਰਸਾਤ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਪਾਣੀ ਦਾ ਪੱਧਰ ਬਹੁਤ ਵੱਧ ਜਾਂਦਾ ਹੈ। ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਸਾਂਝੀਆਂ ਕਰਨ ਨੂੰ ਪਾਣੀ ਦੀਆਂ। ਪਾਣੀ ਦਾ ਜਿਹੜਾ ਰੂਪ ਵੇਖ ਸਕਦੇ ਹੋ, ਪਾਣੀ ਦੀ ਜਿਹੜੀ ਸਪੀਡ ਚੈੱਕ ਕਰ ਸਕਦੇ ਹੋ। ਪਰਲੀ ਸਾਈਡ ਮੇਰੇ ਜ਼ਿਲ੍ਹਾ ਕਪੂਰਥਲਾ ਹੈ, ਜਿੱਥੇ ਭਾਰੀ ਨੁਕਸਾਨ ਪਾਣੀ ਨੇ ਪਹੁੰਚਾਇਆ। ਇੱਧਰਲਾ ਲੈਵਲ ਉੱਚਾ ਹੋਣ ਕਰਕੇ ਜਿਹੜਾ ਬਚਾਅ ਹੈ, ਕਿਤੇ ਨਾ ਕਿਤੇ ਪਾਣੀ ਘੱਟ ਮਾਰ ਕਰ ਰਿਹਾ, ਪਰ ਜਿਹੜਾ ਪਾਣੀ ਇੱਕਦਮ ਸਪੀਡ ਵਧੀ ਹੈ, ਜਿਹੜਾ ਪਿੱਛੋਂ ਛੱਡਿਆ ਗਿਆ ਹੈ। ਮੇਰੇ ਨਾਲ ਗੇਜ ਰੀਡਰ ਜਿਹੜੇ ਮੀਰ ਜੀ ਮੌਜੂਦ ਨੇ, ਉਹਨਾਂ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਟਾਈਮ ਜਿਹੜਾ ਕਿੰਨਾ ਪਾਣੀ ਸੀਗਾ ਔਰ ਇੱਕਦਮ ਵੱਧ ਕੇ ਜਿਹੜਾ ਪਾਣੀ ਕਿੰਨਾ ਹੋ ਗਿਆ, ਸਾਰੀ ਜਾਣਕਾਰੀ ਲੈਂਦੇ ਹਾਂ। ਹਾਂਜੀ ਮੀਤ ਜੀ, ਸਭ ਤੋਂ ਪਹਿਲਾਂ ਦੱਸੋ, ਪਾਣੀ ਜਿਹੜਾ ਘੱਟ ਚੱਲ ਰਿਹਾ ਸੀ, ਇੱਕਦਮ ਜਿਹੜਾ ਪਾਣੀ ਵਧਿਆ, ਅੱਧਾ ਫੁੱਟ ਦੇ ਕਰੀਬ ਜਿਹੜਾ ਪਾਣੀ ਵਧਿਆ, ਉਹਦਾ ਕਾਰਨ ਕੀ ਲੱਗਦਾ ਇੱਕਦਮ ਪਾਣੀ ਵਧਣ ਦਾ?
ਪਾਣੀ ਦਾ ਕਾਰਨ ਤਾਂ ਦੇਖੋ ਜੀ, ਬਾਰਿਸ਼ ਹੋ ਰਹੀ ਹੈ ਪਿੱਛੇ ਜੀ, ਤੇ ਬਾਕੀ ਪੌਂਗ ਡੈਮ ਤੋਂ ਵੀ ਪਾਣੀ ਹੌਲੀ ਹੌਲੀ ਉਹ ਛੱਡਦੇ ਪਏ ਨੇ, ਵਧਾ ਰਹੇ ਨੇ। ਤੇ ਬਾਕੀ ਬਰਸਾਤ ਤੁਹਾਨੂੰ ਪਤਾ ਬਾਰਿਸ਼ ਹੋ ਰਹੀ ਹੈ, ਇਸੇ ਕਰਕੇ ਪਾਣੀ ਵਧਦਾ ਜਾ ਰਿਹਾ ਜੀ।
ਪਹਿਲਾਂ ਨਾਲੋਂ ਜਿਹੜੀ ਤਸਵੀਰਾਂ ਪਿਛਲੀਆਂ ਸੀ, ਪਾਣੀ ਨੇ ਕਿਤੇ ਨਾ ਕਿਤੇ ਘੱਟ ਹੋਇਆ ਸੀਗਾ, ਸੁੱਖ ਦਾ ਸਾਹ ਵੀ ਲਿਆ ਲੋਕਾਂ ਨੇ, ਪਾਣੀ ਘੱਟ ਹੋ ਰਿਹਾ ਹੈ, ਪਰ ਇੱਕਦਮ ਪਾਣੀ ਵਧਣਾ ਕਿਤੇ ਨਾ ਕਿਤੇ, ਉਹ ਵੀ ਅੱਧਾ ਫੁੱਟ ਦੇ ਕਰੀਬ। ਹੁਣ ਗੱਲ ਕਰ ਲਾਂ, ਸਿਰਫ ਇੱਕ ਪੁਆਇੰਟ ਖਤਰੇ ਦੇ ਨਾਲ ਨਾਲ ਹੀ ਇੱਕ ਹਿਸਾਬ ਦਾ ਪਾਣੀ ਵਗ ਰਿਹਾ। ਇਹ ਬਰਸਾਤ ਦਾ ਹੋ ਸਕਦਾ ਕਿ ਪੌਂਗ ਡੈਮ ਨੂੰ ਵੀ ਨਾਲ ਛੱਡਿਆ ਹੋਇਆ ਹੋ ਸਕਦਾ?
ਇਹ ਪੌਂਗ ਡੈਮ ਦਾ ਵੀ ਵਿੱਚ ਹੈਗਾ ਤੇ ਵਿੱਚ ਹੀ ਬਾਰਿਸ਼ ਦਾ ਪਾਣੀ ਆ ਰਿਹਾ। ਤੇ ਅਸੀਂ ਗੱਲ ਮੰਨਦੇ ਕਿ ਕੱਲ੍ਹ ਨੂੰ ਆਪਣਾ ਪਾਣੀ ਘਟ ਗਿਆ ਸੀ, 742.80 ਗੇਜ ਰਹਿ ਗਈ ਸੀ, ਜਿਹੜੀ ਸਵੇਰ ਨੂੰ 6 ਵਜੇ ਤੱਕ 742.80 ਚੱਲਦੀ ਰਹੀ ਹੈ ਜੀ। ਤੇ ਇਸ ਵੇਲੇ ਮੌਕੇ ਦੀ ਜਿਹੜੀ ਹੈ 6 ਵਜੇ ਵੱਧ ਕੇ 743.30 ਹੋ ਗਈ ਹੈ ਜੀ। ਤੇ ਪਾਣੀ ਦੀ ਗੱਲ ਕਰੀਏ ਤਾਂ 2,21,000 ਕਿਊਸਕ ਪਾਣੀ ਇਸ ਵੇਲੇ ਆਪਣਾ ਚੱਲਦਾ ਪਿਆ 6 ਵਜੇ ਦਾ। ਜੇ ਸਵੇਰ ਦੀ ਗੱਲ ਕਰੀਏ ਤਾਂ ਸਵੇਰੇ ਆਪਣੇ ਕੋਲ 6 ਵਜੇ ਜਿਹੜਾ ਸੀ ਪਾਣੀ, ਉਹ 2 ਲੱਖ ਕਿਊਸਕ ਚੱਲਦਾ ਪਿਆ ਸੀ ਲਗਭਗ।
ਪਾਣੀ ਹੋਰ ਵਧੇਗਾ ਜਿਸ ਹਿਸਾਬ ਨਾਲ ਸਪੀਡ ਇਹਦੀ ਪਾਣੀ ਦੀ ਤੇਜ਼ ਹੋਈ ਹੈ, ਕੱਲ੍ਹ ਨਾਲੋਂ ਸਪੀਡ ਦੇ ਵਿੱਚ ਪਾਣੀ ਵਗ ਰਿਹਾ ਹੈ ਬਹੁਤ ਜ਼ਿਆਦਾ।
ਹਾਂਜੀ, ਇਹਦੇ ਬਾਰੇ ਤਾਂ ਅਸੀਂ ਕੋਈ ਪੱਕਾ ਨਹੀਂ ਕਹਿ ਸਕਦੇ, ਪਰ ਹੁਣ ਜਦ ਪਾਣੀ ਆਪਣੇ ਕੋਲ ਆਉਂਦਾ ਤੇ ਉਦੋਂ ਹੀ ਅਸੀਂ ਸਹੀ ਜਾਣਕਾਰੀ ਦੇ ਸਕਦੇ ਹਾਂ ਤੁਹਾਨੂੰ।
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਜੀ, ਉਹ ਜਿਹੜਾ ਪਾਣੀ ਹੈ ਪੌਂਗ ਡੈਮ ਵੱਲੋਂ ਵੀ ਛੱਡਿਆ ਗਿਆ ਤੇ ਬਰਸਾਤ ਜਿਹੜਾ ਪਾਣੀ ਹੈ ਉਸ ਦੇ ਨਾਲ ਵੀ ਬਿਆਸ ਦਰਿਆ ਹੈ ਤੇ ਹੋਰ ਭਿਆਨਕ ਰੂਪ ਧਾਰ ਚੁੱਕਾ ਹੈ। ਕੈਮਰਾ ਪਰਸਨ ਸਾਗਰ ਦੇ ਨਾਲ jagbani ਟੀਵੀ, ਬਿਆਸ ਤੋਂ ਰੋਹਿਤ ਅਰੋੜਾ। ਹਾਂਜੀ ਮੀਤ ਜੀ, ਸਭ ਤੋਂ ਪਹਿਲਾਂ ਦੱਸੋ, ਪਾਣੀ ਜਿਹੜਾ ਘੱਟ ਚੱਲ ਰਿਹਾ ਸੀ, ਇੱਕਦਮ ਜਿਹੜਾ ਪਾਣੀ ਵਧਿਆ, ਅੱਧਾ ਫੁੱਟ ਦੇ ਕਰੀਬ ਜਿਹੜਾ ਪਾਣੀ ਵਧਿਆ, ਉਹਦਾ ਕਾਰਨ ਕੀ ਲੱਗਦਾ ਇੱਕਦਮ ਪਾਣੀ ਵਧਣ ਦਾ?
ਪਾਣੀ ਦਾ ਕਾਰਨ ਤਾਂ ਦੇਖੋ ਜੀ, ਬਾਰਿਸ਼ ਹੋ ਰਹੀ ਹੈ ਪਿੱਛੇ ਜੀ, ਤੇ ਬਾਕੀ ਪੌਂਗ ਡੈਮ ਤੋਂ ਵੀ ਪਾਣੀ ਹੌਲੀ ਹੌਲੀ ਉਹ ਛੱਡਦੇ ਪਏ ਨੇ, ਵਧਾ ਰਹੇ ਨੇ।
ਤੇ ਬਾਕੀ ਬਰਸਾਤ ਤੁਹਾਨੂੰ ਪਤਾ ਬਾਰਿਸ਼ ਹੋ ਰਹੀ ਹੈ, ਜਿਸੇ ਕਰਕੇ ਪਾਣੀ ਵਧਦਾ ਜਾ ਰਿਹਾ ਜੀ।
ਕੱਲ੍ਹ ਨਾਲੋਂ ਜਿਹੜੀ ਤਸਵੀਰਾਂ ਪਿਛਲੀਆਂ ਸੀ, ਪਾਣੀ ਨੇ ਕਿਤੇ ਨਾ ਕਿਤੇ ਘੱਟ ਹੋਇਆ ਸੀਗਾ, ਸੁੱਖ ਦਾ ਸਾਹ ਵੀ ਲਿਆ ਲੋਕਾਂ ਨੇ, ਪਾਣੀ ਘੱਟ ਹੋ ਰਿਹਾ ਹੈ, ਪਰ ਇੱਕਦਮ ਪਾਣੀ ਵਧਣਾ ਕਿਤੇ ਨਾ ਕਿਤੇ, ਉਹ ਵੀ ਅੱਧਾ ਫੁੱਟ ਦੇ ਕਰੀਬ। ਹੁਣ ਗੱਲ ਕਰ ਲਾਂ, ਸਿਰਫ 1 ਪੁਆਇੰਟ ਖਤਰੇ ਦੇ ਨਾਲ ਨਾਲ ਹੀ ਇੱਕ ਹਿਸਾਬ ਦਾ ਪਾਣੀ ਵਗ ਰਿਹਾ। ਇਹ ਬਰਸਾਤ ਦਾ ਹੋ ਸਕਦਾ ਕਿ ਪੌਂਗ ਡੈਮ ਨੂੰ ਵੀ ਨਾਲ ਛੱਡਿਆ ਹੋਇਆ ਹੋ ਸਕਦਾ?
ਇਹ ਪੌਂਗ ਡੈਮ ਦਾ ਵੀ ਵਿੱਚ ਹੈਗਾ ਤੇ ਵਿੱਚ ਹੀ ਬਾਰਿਸ਼ ਦਾ ਪਾਣੀ ਆ ਰਿਹਾ। ਤੇ ਅਸੀਂ ਗੱਲ ਮੰਨਦੇ ਕਿ ਕੱਲ੍ਹ ਨੂੰ ਆਪਣਾ ਪਾਣੀ ਘਟ ਗਿਆ ਸੀ, 742.80 ਗੇਜ ਰਹਿ ਗਈ ਸੀ, ਜਿਹੜੀ ਸਵੇਰ ਨੂੰ 6 ਵਜੇ ਤੱਕ 742.80 ਚੱਲਦੀ ਰਹੀ ਹੈ ਜੀ। ਤੇ ਇਸ ਵੇਲੇ ਮੌਕੇ ਦੀ ਜਿਹੜੀ ਹੈ 6 ਵਜੇ ਵੱਧ ਕੇ 743.30 ਹੋ ਗਈ ਹੈ ਜੀ। ਤੇ ਪਾਣੀ ਦੀ ਗੱਲ ਕਰੀਏ ਤਾਂ 2,21,000 ਕਿਊਸਕ ਪਾਣੀ ਇਸ ਵੇਲੇ ਆਪਣਾ ਚੱਲਦਾ ਪਿਆ 6 ਵਜੇ ਦਾ। ਜੇ ਸਵੇਰ ਦੀ ਗੱਲ ਕਰੀਏ ਤਾਂ ਸਵੇਰੇ ਆਪਣੇ ਕੋਲ 6 ਵਜੇ ਜਿਹੜਾ ਸੀ ਪਾਣੀ, ਉਹ 2 ਲੱਖ ਕਿਊਸਕ ਚੱਲਦਾ ਪਿਆ ਸੀ ਲਗਭਗ।
ਪਾਣੀ ਹੋਰ ਵਧੇਗਾ ਜਿਸ ਹਿਸਾਬ ਨਾਲ ਸਪੀਡ ਇਹਦੀ ਪਾਣੀ ਦੀ ਤੇਜ਼ ਹੋਈ ਹੈ, ਕੱਲ੍ਹ ਨਾਲੋਂ ਸਪੀਡ ਦੇ ਵਿੱਚ ਪਾਣੀ ਵਗ ਰਿਹਾ ਹੈ ਬਹੁਤ ਜ਼ਿਆਦਾ।
ਹਾਂਜੀ, ਇਹਦੇ ਬਾਰੇ ਤਾਂ ਅਸੀਂ ਕੋਈ ਪੱਕਾ ਨਹੀਂ ਕਹਿ ਸਕਦੇ, ਪਰ ਹੁਣ ਜਦ ਪਾਣੀ ਆਪਣੇ ਕੋਲ ਆਉਂਦਾ ਤੇ ਉਦੋਂ ਹੀ ਅਸੀਂ ਸਹੀ ਜਾਣਕਾਰੀ ਦੇ ਸਕਦੇ ਹਾਂ ਤੁਹਾਨੂੰ।
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਜੀ, ਉਹ ਜਿਹੜਾ ਪਾਣੀ ਹੈ ਪੌਂਗ ਡੈਮ ਵੱਲੋਂ ਵੀ ਛੱਡਿਆ ਗਿਆ ਤੇ ਬਰਸਾਤ ਜਿਹੜਾ ਪਾਣੀ ਹੈ ਉਸ ਦੇ ਨਾਲ ਵੀ ਬਿਆਸ ਦਰਿਆ ਹੈ ਤੇ ਹੋਰ ਭਿਆਨਕ ਰੂਪ ਧਾਰ ਚੁੱਕਾ ਹੈ। ਕੈਮਰਾ ਪਰਸਨ ਸਾਗਰ ਦੇ ਨਾਲ jagbani ਟੀਵੀ, ਬਿਆਸ ਤੋਂ ਰੋਹਿਤ ਅਰੋੜਾ।